ਹੋਰ ਪਤਾ ਨਹੀਂ ਕੀ ਜੋ ਅੱਜ ਪੰਜਾਬ ਦੇ ਮੁਲਾਜ਼ਮਾਂ ਜਾਂ ਕੱਚੇ ਮੁਲਾਜ਼ਮਾਂ, ਪੱਕੇ ਮੁਲਾਜ਼ਮਾਂ, ਉਹਨਾਂ ਦੀਆਂ ਮੰਗਾਂ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੀਟਿੰਗਾਂ ਦਾ ਦੇ ਦਿੰਦਾ, ਪਰ ਮੀਟਿੰਗਾਂ ਕਰਦਾ ਨਹੀਂ, ਬੁਲਾ ਵੀ ਲੈਂਦਾ, ਉਸ ਤੋਂ ਬਾਅਦ ਕੈਂਸਲ ਕਰ ਦਿੰਦਾ।
ਹਾਂਜੀ ਹਾਂਜੀ।
ਜਿਹੜੇ ਦੀ ਮੁੱਖ ਮੰਗ ਸੀ ਕਿ ਜੋ ਛੇਵਾਂ ਪੇ ਕਮਿਸ਼ਨ ਦਾ ਏਰੀਅਰ ਲਗਭਗ 18,000 ਕਰੋੜ ਰੁਪਈਆ ਬਣਦਾ, ਪਰ ਸਰਕਾਰ ਚੁੱਪ ਆ, ਜਿਸ ਨੂੰ ਲੈ ਕੇ ਸੰਘਰਸ਼ ਜਾਰੀ ਆ। ਉਸ ਤੋਂ ਬਾਅਦ ਜੋ ਸਾਡੇ ਰਿਟਾਇਰ ਹੋਏ ਸਾਥੀ ਆ, ਉਹਨਾਂ ਨੂੰ ਫੈਕਟਰ 2.59 ਦੇਣਾ ਸਰਕਾਰ ਮੰਨ ਵੀ ਚੁੱਕੀ ਆ, ਪਰ ਉਹ ਲਾਗੂ ਨਹੀਂ ਕਰ ਰਹੀ। ਇੱਕ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਨਵਾਂ ਬਿਆਨ ਸੁਣਿਆ ਅਸੀਂ ਵੀਡੀਓ ਰਾਹੀਂ ਵੀ ਉਹ ਕਹਿੰਦਾ ਵੀ 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਵਾਸਤੇ ਸਾਡੀ ਕੋਈ ਤਜਵੀਜ਼ ਨਹੀਂ। ਹਾਲਾਂਕਿ ਪੰਜਾਬ ਦੇ ਮੁਲਾਜ਼ਮ ਵਾਰ-ਵਾਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਕੀਤੀਆਂ ਜਾਂ ਅਮਨ ਅਰੋੜਾ ਨਾਲ ਮੀਟਿੰਗਾਂ ਕੀਤੀਆਂ ਜਾਂ ਫਿਰ ਸਾਬ ਕਮੇਟੀ ਨਾਲ ਮੀਟਿੰਗਾਂ ਕੀਤੀਆਂ ਚੰਡੀਗੜ੍ਹ ਵਿੱਚ ਜਾ ਕੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਕੀਤੀਆਂ ਵੀ 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਪਰ ਸਰਕਾਰ ਬਿਲਕੁਲ ਮੁੱਕਰ ਚੁੱਕੀ ਆ। ਦੂਜੇ ਪਾਸੇ 2022 ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਕਰਨ ਵਾਸਤੇ ਸਰਕਾਰ ਨੇ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਸੀ, ਪਰ ਅੱਜ ਤੱਕ 2004 ਤੋਂ ਭਰਤੀ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਗਈ, ਕਿਉਂਕਿ ਉਹਨਾਂ ਦੀ ਮੁੱਖ ਮੰਗ ਸੀ ਕਿ ਨਿਯਮ 1972 ਅਨੁਸਾਰ ਜੋ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਇੱਕ ਐਮਐਲਏ 5 ਸਾਲ ਲਾਉਂਦਾ, ਉਹਨੂੰ ਪੈਨਸ਼ਨ ਲੱਗ ਜਾਂਦੀ ਆ, ਪਰ ਜੋ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦਾ ਮੁਲਾਜ਼ਮ 2004 ਤੋਂ ਬਾਅਦ ਭਰਤੀ ਹੁੰਦਾ, ਉਹਨੂੰ ਪੈਨਸ਼ਨ ਬਹੁਤ ਹੀ ਘੱਟ ਲੱਗਦੀ ਆ। ਕੇਂਦਰ ਸਰਕਾਰ ਵੱਲੋਂ ਇੱਕ ਜੁਗਲੀ ਖੇਡੀ ਗਈ ਵੀ ਯੂਪੀਐਸ ਸਕੀਮ ਦੇ ਉੱਪਰ ਜੋ ਨੋਟਿਸ ਕੀਤਾ ਗਿਆ ਹੈ, ਉਸ ਦੀ ਨਿੰਦਾ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਤੇ ਮੋਦੀ ਸਰਕਾਰ ਤੋਂ ਵੀ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ ਨਿਯਮ 1972 ਨਾਲ ਲਾਗੂ ਕੀਤੀ ਜਾਵੇ। ਨਾ ਸਾਨੂੰ ਐਨਪੀਐਸ ਮਨਜ਼ੂਰ ਆ, ਨਾ ਸਾਨੂੰ ਓਪੀਐਸ ਮਨਜ਼ੂਰ ਆ, ਤੇ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਦੂਜੇ ਪਾਸੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ 2 ਜੂਨ ਨੂੰ ਪੀਐਸਈਬੀ ਜੁਆਇੰਟ ਫੋਰਮ ਦੇ ਆਗੂਆਂ ਦੀ ਮੀਟਿੰਗ ਹੋਈ, ਜਿਸ ਦੇ ਜਥੇਬੰਦੀਆਂ ਹੋਰ ਵੀ ਹਾਜ਼ਰ ਹੋਈਆਂ ਮੋਹਾਲੀ ਦੇ ਵਿੱਚ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਬੜੀਆਂ ਸਹਿਮਤੀਆਂ ਦਿੱਤੀਆਂ, ਪਰ ਉਸ ਤੋਂ ਬਾਅਦ ਪੀਐਸਈਬੀ ਜੁਆਇੰਟ ਫੋਰਮ ਦੀ ਆਗੂਆਂ ਦੀ ਮੀਟਿੰਗ ਸੀਐਮਡੀ ਨਾਲ ਪਟਿਆਲੇ ਵਿੱਚ ਹੋਈ। ਜੋ ਸਹਿਮਤੀਆਂ ਬਣੀਆਂ ਸੀ, ਉਹਨਾਂ ਦੇ ਉੱਪਰ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਆਉਣ ਵਾਲੀ 27 ਜੁਲਾਈ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਜਾ ਕੇ ਉਹਦੀ ਰਿਹਾਇਸ਼ ਦੇ ਨੇੜੇ ਰੋਸ ਰੈਲੀ ਕੀਤੀ ਜਾਊਗੀ। ਪੰਜਾਬ ਦੇ ਸਾਰੇ ਵਿੱਚ 24 ਜੁਲਾਈ ਨੂੰ ਪੰਜਾਬ ਸਰਕਾਰ ਦੀਆਂ ਅਤੇ ਪਾਵਰਕੌਮ ਮੈਨੇਜਮੈਂਟ ਦੀਆਂ ਅਰਥੀਆਂ ਫੂਕੀਆਂ ਜਾਣਗੀਆਂ। ਧੰਨਵਾਦ ਜੀ। ਹਾਂਜੀ, ਬਣੀ ਗੱਲ।